ਅੱਜ ਆਪਾਂ ਅਜਨਾਲੇ ਸ਼ਹਿਰ ਦੇ ਵਿੱਚ ਬੜੀ ਚੰਗੀ ਸ਼ੁਰੂਆਤ ਕੀਤੀ ਹੈ। ਸਰਦਾਰ ਵਰਿੰਦਰ ਸਿੰਘ ਹੋਣੀ, ਜਿਨ੍ਹਾਂ ਜਿਹੜੇ ਕੋਚ ਨੇ ਫੁੱਟਬਾਲ ਦੇ, ਉਹਨਾਂ ਦੀ ਇਹ ਜੱਦੀ ਜਾਇਦਾਦ ਹੈ ਜ਼ਮੀਨ ਦੋ ਤਿੰਨ ਤਿੰਨ ਏਕੜ ਹੈ। ਇਹਦੇ ਚ ਇਹਨਾਂ ਨੇ ਫੁੱਟਬਾਲ ਅਕੈਡਮੀ ਜਿਹੜੀ ਆ ਉਹ ਖੋਲੀ ਹੈ। ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਟ੍ਰੇਨ ਕਰਨਾ ਫੁੱਟਬਾਲ ਵਾਸਤੇ, ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਉਹਦਾ ਆਪਾਂ ਉਦਘਾਟਨ ਕੀਤਾ। ਮੇਰਾ ਖਿਆਲ ਹੈ ਕਿ ਅਜਨਾਲੇ ਏਰੀਏ ਨੂੰ ਇਹਦਾ ਬਹੁਤ ਫਾਇਦਾ ਹੋਊਗਾ। ਸਾਡੇ ਏਰੀਏ ਦੇ ਬਹੁਤ ਬੱਚੇ ਜਿਹੜੇ ਖੇਡਾਂ ਦੇ ਵਿੱਚ ਬੜਾ ਸ਼ੌਂਕ ਰੱਖਦੇ, ਉਹ ਸਾਰਿਆਂ ਨੂੰ ਇੱਕ ਮੌਕਾ ਮਿਲੂਗਾ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਅਜਨਾਲਾ ਨਿਵਾਸੀਆਂ ਨੂੰ ਕਹੂੰਗਾ, ਆਸ-ਪਾਸ ਦੇ ਸਭ ਲੋਕਾਂ ਨੂੰ, ਕਿ ਆਪਣੇ ਬੱਚਿਆਂ ਨੂੰ ਇਸ ਅਕੈਡਮੀ ਦੇ ਵਿੱਚ ਭੇਜਣ ਤਾਂ ਜੇ ਤਾਂ ਜੋ ਵਧੀਆ ਖਿਡਾਰੀ ਬਣ ਸਕਣ। ਇੱਕ ਵਧੀਆ ਪਲੇਸ ਆ, ਵਧੀਆ ਟ੍ਰੇਨਡ ਕੀਤਾ ਕੋਚ ਹੈ ਜਿਹੜਾ ਹਰ ਚੀਜ਼ ਜਿਹੜਾ ਦੱਸੂਗਾ। ਔਰ ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ, ਆਲਰੇਡੀ ਪਹਿਲਾਂ ਹੀ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਚਲਾਇਆ ਸੀ। ਉਦੋਂ ਸਾਰੇ ਪੰਜਾਬ ਦੇ ਵਿੱਚ ਉਹ ਪਿ- ਤਿੰਨ ਸੀਜ਼ਨ ਜਿਹੜੇ ਉਹਦੇ ਮਤਲਬ ਅ, ਤੀਜਾ ਸੀਜ਼ਨ ਚੱਲ ਰਿਹਾ। ਲੱਖਾਂ ਮਤਲਬ ਜਿਹੜੇ ਸਟੂਡੈਂਟ, ਨਵੇਂ ਮੁੰਡੇ ਕੁੜੀਆਂ ਪਿੰਡਾਂ ਦੇ, ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ 'ਚ ਹਿੱਸਾ ਲਿਆ। ਸੋ ਮੈਂ ਇਹਨਾਂ ਨੂੰ ਕਹੂੰਗਾ, ਤਕੜੇ ਹੋ ਕੇ ਤੁਸੀਂ ਇੱਥੇ ਕਰੋ। ਜੇ ਤੁਹਾਨੂੰ ਕੋਈ ਸਰਕਾਰ ਵੱਲੋਂ ਹੈਲਪ ਦੀ ਲੋੜ ਪਊਗੀ ਤਾਂ ਆਪਾਂ ਪੂਰੀ ਇੱਥੇ ਕਰਾਂਗੇ।
ਅਜਨਾਲੇ 'ਚ ਵੱਡੇ ਸਟੇਡੀਅਮ ਦੀ ਇੱਕ ਵੱਡੀ ਘਾਟ ਹੈ, ਕਦੋਂ ਤੱਕ ਪੂਰੀ ਹੋਏਗੀ?
ਉਹ ਸਟੇਡੀਅਮ ਬਣ ਜੂਗਾ ਜੀ। ਸਟੇਡੀਅਮ ਤਾਂ ਲਗਭਗ ਸਾਡੀ ਤਿਆਰੀ ਆ। ਸਟੇਡੀਅਮ ਆਪਾਂ ਜਲਦੀ ਅਜਨਾਲੇ ਦੇ ਵਿੱਚ ਬਣਾ ਬਣਾ ਦੇਣਾ ਆਪਾਂ। ਮੇਰਾ ਖਿਆਲ ਆ ਅੱਜ।